ਬੀਤੀ ਦੇਰ ਰਾਤ ਆਏ ਤੂਫਾਨ ਕਾਰਨ ਕਾਹਨੂੰਵਾਨ ਬੇਟ ਇਲਾਕੇ ਦੇ ਤਿੰਨ ਕਿਸਾਨਾਂ ਦੀ 11 ਏਕੜ ਦੇ ਕਰੀਬ ਕਣਕ ਦੀ ਪੱਕੀ ਫਸਲ ਨੂੰ ਅਚਾਨਕ ਅੱਗ ਲੱਗਣ ਕਾਰਨ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ। ਥਾਣਾ ਕਾਹਨੂੰਵਾਨ ਦੇ ਐਸਐਚਓ ਬਲਵਿੰਦਰ ਸਿੰਘ ਦੀ ਘਟਨਾ ਸਥਲ ਤੇ ਪਹੁੰਚ ਕੇ ਜਾਇਜ਼ਾ ਲਿਆ ਤੇ ਕਿਹਾ ਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਮੱਲੀਆਂ ਦੇ ਸਾਬਕਾ ਸਰਪੰਚ ਸਰਬਜਿੰਦਰ ਸਿੰਘ ਨੇ ਕਿਹਾ ਹੈ ਕਿ ਦੇਰ ਰਾਤ ਇੱਕਦਮ ਤੇਜ਼ ਹਨੇਰੀ ਆਈ, ਜਿਸ ਕਰਕੇ ਉਹਨਾਂ ਦੀ 6 ਏਕੜ ਦੇ ਕਰੀਬ ਕਣਕ ਦੀ ਪੱਕੀ ਫਸਲ ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਇਸੇ ਤਰ੍ਹਾਂ ਕਿਸਾਨ ਰਵੇਲ ਸਿੰਘ ਦੀ 3 ਏਕੜ ਅਤੇ ਕਿਸਾਨ ਜਗਮਨਜੀਤ ਸਿੰਘ ਦੀ 2 ਏਕੜ ਦੀ ਫਸਲ ਵੀ ਅੱਗ ਦੀ ਚਪੇਟ ਵਿੱਚ ਆ ਗਈ। ਉਹਨਾਂ ਦੱਸਿਆ ਕਿ ਤਿੰਨਾਂ ਕਿਸਾਨਾਂ ਦੀ ਕਰੀਬ 11 ਏਕੜ ਦੇ ਕਰੀਬ ਫਸਲ ਸੜ ਕੇ ਸੁਆਹ ਹੋ ਗਈ। ਉਹਨਾਂ ਕਿਹਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੀ ਆਰਥਿਕ ਮਦਦ ਕਰੇ।
ਮੇਰੀ 6 ਕਿੱਲੇ ਕਣਕ ਸੀ ਤੇ ਰਾਤ ਦੇ ਹਨੇਰੀ ਆਈ, ਹਨੇਰੀ ਦੇ ਵਿੱਚ ਅੱਗ ਲੱਗ ਗਈ। ਅੱਗ ਦਾ ਕਾਰਨ ਨਹੀਂ ਪਤਾ ਲੱਗ ਸਕਿਆ ਕਿ ਕੀ ਹੋਇਆ। ਬਹੁਤ ਵੱਡਾ ਨੁਕਸਾਨ ਹੋ ਗਿਆ। ਪ੍ਰਸ਼ਾਸਨ ਦੇ ਅੱਗੇ ਅਪੀਲ ਵਾ ਵੀ ਨੁਕਸਾਨ ਦੀ ਭਰਪਾਈ
ਕੋਈ ਪ੍ਰਸ਼ਾਸਨਿਕ ਅਧਿਕਾਰੀ ਮੌਕਾ ਵੇਖਣ ਆਇਆ ਅਜੇ ਤੱਕ?
ਐਸਓ ਸਾਹਿਬ ਆਏ ਹੁਣ।
ਹੋਰ ਕੋਈ ਖੇਤੀਬਾੜੀ ਮਹਿਕਮਾ ਜਾਂ ਹੋਰ ਤਹਿਸੀਲਦਾਰ ਜਾਂ ਕੋਈ ਮਹਿਕਮਾ?
ਨਹੀਂ, ਕੋਈ ਹੋਰ ਕੋਈ ਨਹੀਂ ਆਇਆ ਅਜੇ ਤੱਕ। ਸਾਰਿਆਂ ਨੂੰ ਫੋਨ ਵੀ ਕੀਤਾ, ਮੁਲਾਕਾ ਐਗਰੀਕਲਚਰ ਨੂੰ ਫੋਨ ਕੀਤਾ, ਅਜੇ ਤੱਕ ਕੋਈ ਨਹੀਂ ਆਇਆ।
ਅੱਗ ਦੇ ਕਾਰਨਾਂ ਦਾ ਕੋਈ ਪਤਾ ਲੱਗਾ?
ਅੱਗ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਜੀ।
ਤੇ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਨੁਕਸਾਨ ਆ, 6 ਕਿੱਲੇ ਕਣਕ ਸੜ ਗਈ, ਬਹੁਤ ਵਧੀਆ ਕਣਕ ਸੀ। 6 ਕਿੱਲੇ ਮੇਰੀ ਸੜੀ ਹੈ, ਰਵੇਲ ਸਿੰਘ ਮੇਰੇ ਪਿੰਡ ਦਾ, 3 ਕਿੱਲੇ ਉਹਦੇ ਤੇ ਜਰਮਨਜੀਤ ਸਿੰਘ ਗਿਲਮਈ ਤੋਂ 2 ਕਿੱਲੇ ਉਹਨਾਂ ਦੇ।
ਹੋਰ ਵੀ ਕੋਈ?
ਅਸੀਂ ਆਪਣੇ ਨੁਕਸਾਨ ਦੀ ਭਰਪਾਈ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ।
ਜਰਮਨਜੀਤ ਸਿੰਘ, ਮੈਂ ਗਿਲਮਾ ਤੋਂ। ਮੇਰੇ 2 ਕਿੱਲੇ ਕਣਕ ਸੜ ਚੁੱਕੀ ਤੇ ਇਹਦੀ ਕਾਰਵਾਈ ਕੀਤੀ ਹੈ। ਸਾਨੂੰ ਇਹ ਕੁਛ ਨਹੀਂ ਪਤਾ ਕਿ ਕਿੱਦਾਂ ਲੱਗੀ ਕੀ ਨਹੀਂ, ਤੇ ਇਹਦੀ ਜੋ ਵੀ ਹੈ ਪ੍ਰਸ਼ਾਸਨ ਇਹਦੀ ਕਾਰਵਾਈ ਕਰੇ ਜੀ। ਤੇ ਅਸੀਂ ਇਹ ਮੰਗ ਚਾਹੁੰਦੇ ਕਿ ਸਾਨੂੰ ਜੋ ਵੀ ਹੈ ਇਹਦਾ ਜਲਦ ਤੋਂ ਜਲਦ ਪਤਾ ਲੱਗ ਸਕੇ। ਤੇ ਮੈਂ ਗਰੀਬ ਕਿਸਾਨ ਹਾਂ ਜੀ, ਤੇ ਮੈਨੂੰ ਇਹਦਾ ਪਤਾ ਲੱਗੇ ਕਿ ਸਾਡਾ ਕਿਵੇਂ ਨੁਕਸਾਨ ਹੋਇਆ ਤੇ ਇਹਦਾ ਹੱਲ ਕੀਤਾ ਜਾਏ ਜੋ ਵੀ।
ਇਹ ਰਾਤ ਜਦੋਂ ਮੌਸਮ ਕਾਫੀ ਖਰਾਬ ਸੀ, ਹਨੇਰੀ ਚੱਲ ਰਹੀ ਸੀ, ਉਦੋਂ ਦੀ ਗੱਲ ਹੈ ਕਿ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਮੱਲੀਆਂ ਪਿੰਡ ਦੇ ਵਿੱਚ ਜਿਹੜੀ ਆ ਕਣਕ ਨੂੰ ਜਿਹੜੀ ਆ ਖੇਤ ਨੂੰ ਅੱਗ ਜਿਹੜੀ ਲੱਗ ਗਈ ਹੈ। ਜਦੋਂ ਮੌਕਾ ਵੇਖਿਆ, ਇਹ 'ਚ ਤਿੰਨ ਕਿਸਾਨਾਂ ਦੀ ਜਿਹੜੀ ਕਣਕ ਜਿਹੜੀ ਹੈ ਜਿਹਦਾ ਨੁਕਸਾਨ ਹੋਇਆ ਹੈ। ਇਹ ਸਰਬਜਿੰਦਰ ਸਿੰਘ ਇਹ ਮੱਲੀਆਂ ਦੇ, ਇਹਨਾਂ ਦੇ ਕਰੀਬ 6 ਕਿੱਲੇ ਦੇ ਰਕਬਾ ਜਿਹੜਾ ਸੜ ਗਿਆ। ਰਵੇਲ ਸਿੰਘ ਨੇ 3 ਕਿੱਲੇ ਜਿਹੜਾ ਸਭ ਮੱਲੀਆਂ ਦੇ ਉਹਨਾਂ ਦਾ ਜਿਹੜਾ ਰਕਬਾ ਆ ਰਿਹਾ ਤੇ ਜਰਮਨਜੀਤ ਸਿੰਘ ਨੇ ਗਿਲਮੰਜ ਦੇ 2 ਕਿੱਲੇ ਰਕਬਾ ਇਹਨਾਂ ਦਾ ਹੈ। ਵੇਖ ਰਹੇ ਹਾਂ ਬਾਕੀ ਇਹਦਾ ਕੀ ਕਾਰਨ ਹੈ।
ਅੱਗ ਦੇ ਕਾਰਨਾਂ ਦਾ ਪਤਾ ਲੱਗ ਸਕਿਆ ਜੀ?
ਕਰ ਰਹੇ ਹਾਂ ਜੀ, ਜਾਂਚ ਕਰ ਰਹੇ ਹਾਂ ਵੀ ਕਿਹੜੇ ਕਾਰਨਾਂ ਨਾਲ ਜਿਹੜੀ ਅੱਗ ਜਿਹੜੀ ਲੱਗੀ ਹੋ ਸਕਦੀ ਹੈ, ਉਹਦੀ ਜਾਂਚ ਕਰ ਰਹੇ ਹਾਂ।
India Crime News, जुल्म के खिलाफ जंग। आप देख रहे हैं India Crime News.